72 ਸਾਲ ਦੇ ਜਰਨੈਲ ਸਿੰਘ ਸਹੋਤਾ ਜੀ ਨੇ 1992 ਚ ਜਦੋਂ ਹਾਈਵੇ 1 ਤੇ ਚੈਸਟਰਮੇਅਰ ਬੁਲੇਵਾਰਡ ਦੇ ਨੇੜੇ 18.5 ਏਕੜ ਦੀ ਜ਼ਮੀਨ ਖਰੀਦੀ ਸੀ, ਤਾਂ ਉਹਨਾਂ ਨੂੰ ਪੂਰਾ ਭਰੋਸਾ ਸੀ ਕਿ ਇਸ ਦੇ ਸਿਰ ਤੇ ਉਹ ਸਾਰੀ ਜ਼ਿੰਦਗੀ ਮੌਜ ਕਰ ਸਕਦੇ ਨੇ। ਪਰ ਅਜਿਹਾ ਨਹੀਂ ਹੋਇਆ, ਸਗੋਂ ਸਾਰੀ ਉਮਰ ਦਾ ਜੱਬ ਖੜ੍ਹਾ ਹੋ ਗਿਆ। ਜਰਨੈਲ ਸਿੰਘ ਸਹੋਤਾ ਜੀ ਹੁਣ ਸੂਬੇ ਦੀ ਸਰਕਾਰ ਨੂੰ ਬੇਨਤੀ ਕਰ ਰਹੇ ਨੇ ਕਿ ਉਹ ਇਹ ਜ਼ਮੀਨ ਖਰੀਦ ਲੈਣ।
ਮੈਂ ਬਰੀਫ ਜਿਹਾ ਤੁਹਾਨੂੰ ਦੱਸਦਾ। ਇਹ 92 ਚ ਇੱਕ ਕਮਰਸ਼ੀਅਲ ਪ੍ਰਾਪਰਟੀ ਸੀ, ਪੁਰਾਣਾ ਇੱਥੇ ਡਰਾਈਵ ਇਨ ਥੀਏਟਰ ਹੁੰਦਾ ਸੀ ਤੇ ਉਦੋਂ ਬਾਅਦ ਫਿਰ ਇਹ ਵਾਟਰ ਸਲਾਈਡਸ ਵਗੈਰਾ ਲਗਾਈਆਂ ਕਿਸੇ ਨੇ, ਉਹ 90s ਦੇ ਡਿਪਰੈਸ਼ਨ 'ਚ ਫੇਲ ਹੋ ਗਈਆਂ। ਤੇ ਇਹ ਪ੍ਰਾਪਰਟੀ ਅਸੀਂ 92 ਚ ਖਰੀਦੀ ਕਿਉਂਕਿ ਇੱਥੇ ਬੜਾ ਫਿਊਚਰ ਸੀ, ਗਾਹਾਂ ਫਿਊਚਰ 'ਚ ਹੋਟਲ, ਕੈਂਪ ਗਰਾਊਂਡ, RV park. ਫਿਰ ਅਸੀਂ ਇੱਥੇ ਰੀਕ੍ਰੀਏਸ਼ਨਲ ਵਹੀਕਲ ਦੀ ਪਾਰਕ ਬਣਾਈ ਤੇ ਉਹ ਅਸੀਂ ਤਕਰੀਬਨ 94 'ਚ ਚਾਲੂ ਕੀਤੀ। 94 ਤੋਂ ਚਾਲੂ ਕਰਕੇ 2006 ਤਾਈਂ ਚਲਾਈ। ਉਹ ਤੋਂ ਬਾਅਦ ਕੁਝ ਥੋੜ੍ਹੀ ਜਿਹੀਆਂ ਸਾਨੂੰ ਡਿਫਿਕਲਟੀਜ਼ ਆਉਂਦੀਆਂ ਸੀ ਪਾਣੀ ਵਗੈਰਾ ਦੀਆਂ। ਅਸੀਂ ਕਿਹਾ ਹੁਣ ਸਿਟੀ ਇਹਨੂੰ ਅਕਵਾਇਰ ਕਰ ਰਹੀ ਸੀ ਛੇਤੀ ਤੇ ਅਸੀਂ ਇਹਨੂੰ ਸਿਟੀ ਦੇ ਪਾਣੀ ਨਾਲ ਕਨੈਕਟ ਕਰਾਂਗੇ। ਉਸ ਕਰਕੇ ਅਸੀਂ ਥੋੜ੍ਹੇ ਚਿਰ ਲਈ ਇਹ ਕੰਮ ਕੈਂਪ ਗਰਾਊਂਡ 3 ਕੁ ਸਾਲ ਲਈ ਬੰਦ ਕੀਤੀ। ਉਹ ਤੋਂ ਮਗਰੋਂ ਫਿਰ ਜਦੋਂ ਹਾਈਵੇ ਵਾਲਿਆਂ ਨੇ, ਸੌਰੀ, ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਐਨੈਕਸੇਸ਼ਨ ਦੀ ਅਪਰੂਵਲ ਦਿੱਤੀ ਚੈਸਟਰਮੀਅਰ ਨੂੰ, ਅਸੀਂ ਟਾਊਨ ਦੇ ਅੰਦਰ ਆ ਗਏ ਤੇ ਉਹਨਾਂ ਨੇ ਕਿਹਾ ਵੀ ਇਹ ਸੜਕ ਇੱਥੇ ਇੱਕ ਹਾਈਵੇ ਵਾਈਡ ਕਰਨ ਲਈ ਸਾਨੂੰ ਜਗ੍ਹਾ ਚਾਹੀਦੀ ਹੈ।
ਸੜਕ ਚੌੜੀ ਕਰਨੀ ਸੀ।
ਹਾਂ, ਕੋਈ ਸੜਕ ਦਾ ਕੋਈ ਬਾਈਪਾਸ ਇਸ ਤਰ੍ਹਾਂ ਬਣਾਉਣਗੇ ਕਿ ਸਾਰੀ ਜਗ੍ਹਾ ਹੀ ਉਹਨਾਂ ਨੂੰ ਚਾਹੀਦੀ ਹੈ। ਤੋ ਫਿਰ ਅਸੀਂ ਉਹਨਾਂ ਨੂੰ ਕਿਹਾ, ਕਹਿੰਦੇ ਦੇਖੋ, ਅਸੀਂ ਤਾਂ ਹੀ ਖਰੀਦਾਂਗੇ ਜੇ ਤੁਸੀਂ ਕੋਈ ਤੁਹਾਡਾ ਅਸੀਂ ਪ੍ਰੋਜੈਕਟ ਹੋਲਡ ਕਰ ਰਹੇ ਹੋਈਏ। ਜੇ ਤੁਹਾਡਾ ਪ੍ਰੋਜੈਕਟ ਚੱਲਦੇ, ਤੁਸੀਂ ਆਪਣਾ ਕਰੀ ਜਾਓ, ਜਾਂ ਲੋੜ ਹੋਊ ਅਸੀਂ ਲੈ ਲਵਾਂਗੇ। ਅਸੀਂ ਫਿਰ ਇੱਥੇ ਹੋਟਲ ਤੇ ਕਨਵੈਨਸ਼ਨ ਸੈਂਟਰ ਦੀ ਅਪਰੂਵਲ ਲੈਣ ਲਈ ਐਪਲੀਕੇਸ਼ਨ ਕੀਤੀ 2011 'ਚ ਤੇ ਉਦੋਂ ਤੋਂ ਉਹਨਾਂ ਨੇ ਮੈਨੂੰ ਜਵਾਬ ਦਿੱਤਾ, ਕਹਿੰਦੇ ਵੀ ਜੀ ਇੱਥੇ ਨਹੀਂ ਅਸੀਂ ਕੁਝ ਬਣਨ ਦੇਣਾ ਕਿਉਂਕਿ ਹਾਈਵੇ ਲਈ ਸਾਡੇ ਲਈ ਗਾਹਾਂ ਫਿਊਚਰ 'ਚ ਇਹ ਸਾਨੂੰ ਢਾਉਣੀ ਪੈਣੀ ਆ, ਖਰੀਦਣੀ ਪੈਣੀ ਹੈ ਤੇ ਅਸੀਂ ਤੁਹਾਨੂੰ ਇੱਥੇ ਕੋਈ ਚੀਜ਼ ਵੀ ਅਲਾਓ ਨਹੀਂ ਕਰਨੀ ਬਣਾਉਣੀ।
ਜਵਾਬ ਕਿਹਨੇ ਦਿੱਤਾ, ਚੈਸਟਰਮੇਅਰ ਦੀ ਮਿਊਨਿਸਪੈਲਿਟੀ ਨੇ ਕਿ ਸੂਬਾ ਸਰਕਾਰ ਨੇ?
ਇਹ ਜਵਾਬ ਚੈਸਟਰਮੀਅਰ ਕੌਂਸਲ ਨੇ ਹੀ ਦਿੱਤਾ, ਪਰ ਉਹਨਾਂ ਨੇ ਅਪਰੂਵਲ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਨਾਂ ਤੇ, ਕਿਉਂਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਉਹਨਾਂ ਨੂੰ ਅਲਾਓ ਨਹੀਂ ਕਰਦੀ ਰੋਡ ਸਾਈਡ ਪਰਮਿਟ ਵਗੈਰਾ ਇਸ਼ੂ ਕਰਨੀ। ਇਨ ਫੈਕਟ ਇੱਥੇ ਤਾਈਂ ਕਿ ਕੈਂਪ ਗਰਾਊਂਡ ਵੀ ਰੀਓਪਨ ਕਰਨ ਦੀ ਪਰਮਿਸ਼ਨ ਨਹੀਂ ਦਿੱਤੀ ਗਈ, ਜਿਹੜੀ ਕਿ ਬਿਲਕੁਲ ਹੀ ਅਨਰੀਜ਼ਨੇਬਲ, ਰੋਂਗ ਚੀਜ਼ ਸੀ। 2010 'ਚ ਇਹ ਕੰਮ ਹੋਇਆ ਤੇ ਪ੍ਰਾਪਰਟੀ ਟੈਕਸ ਸੀ 4700 ਡਾਲਰ ਸੀ, 5 ਤੋਂ ਵੀ ਥੱਲੇ ਹੀ ਸੀ। ਇਹ ਵੱਧਦਾ ਵੱਧਦਾ ਪਿਛਲੇ ਸਾਲਾਂ 'ਚ 40,000 ਤੇ ਪ੍ਰਾਪਰਟੀ ਟੈਕਸ ਲੈ ਗਏ। ਟੈਕਸ ਵੱਧ ਰਿਹਾ ਹਰੇਕ ਸਾਲ। ਕਹਿੰਦੇ ਤੇਰੀ ਵੈਲਿਊ ਵੱਧ ਰਹੀ ਹੈ। ਮੈਂ ਕਿਹਾ ਵੈਲਿਊ ਤਾਂ ਤਾਂ ਹੈ ਜੇ ਮੈਨੂੰ ਕੁਝ ਕਰਨ ਦੇਵੋਗੇ ਤਾਂ। ਬੜੀ ਦੁੱਖ ਵਾਲੀ ਚੀਜ਼ ਆ, ਜਿਹੜੀ ਪ੍ਰਾਪਰਟੀ ਨੂੰ ਯੂਜ਼ ਨਹੀਂ ਕਰਨ ਦੇਣਾ, ਉਹਦੇ ਪ੍ਰਾਪਰਟੀ ਟੈਕਸ ਜਿਹੜੇ ਆ ਉਹਨੂੰ 10 ਗੁਣਾ ਉੱਪਰ ਲੈ ਜਾਓ ਔਰ ਫਿਰ ਮੈਨੂੰ ਆਰਡਰ ਦੇ ਦੇਣਾ ਇਹਨਾਂ ਨੇ ਵੀ ਇਹਨੂੰ ਸਾਫ਼ ਹੋਰ ਕਰ, ਇਹਦੇ 'ਚ ਵੀਡਸ ਹੋ ਗਈਆਂ, ਇਹਦੇ 'ਚ ਪੁਰਾਣੀਆਂ ਵਾਟਰ ਸਲਾਈਡ, ਇਹਨੂੰ ਉਤਾਰੋ, ਬਿਲਡਿੰਗਾਂ ਨੂੰ ਢਾਓ। ਇਨਫੈਕਟ ਜਦੋਂ ਇਹਨਾਂ ਨੇ ਸਾਨੂੰ ਅਪਰੂਵਲ ਨਹੀਂ ਦਿੱਤੀ, 10,000 ਸਕੁਅਰ ਫੁੱਟ ਦੀ ਬਿਲਡਿੰਗ ਖੜੀ ਲੋਕਾਂ ਨੇ ਤੋੜ ਦਿੱਤੀ, ਉਹਨਾਂ ਨੂੰ ਅੱਗ ਲੱਗ ਗਈ, ਬਰਨ ਕਰ ਦਿੱਤੀ। ਕਮ ਸੇ ਕਮ 3 ਮਿਲੀਅਨ ਡਾਲਰ ਦਾ ਨੁਕਸਾਨ। ਉਹਦੇ ਵੀ ਕੋਈ ਜ਼ਿੰਮੇਵਾਰ ਨਹੀਂ, ਕਿਉਂਕਿ ਬਿਲਡਿੰਗ ਜੇ ਅਬੈਂਡਨਡ ਆ, ਯੂਜ਼ ਨਹੀਂ ਕਰ ਰਹੇ, ਇੰਸ਼ੋਰੈਂਸ ਵੀ ਨਹੀਂ ਹੁੰਦੀ ਉਹਦੀ।
ਤੁਸੀਂ ਜੋ ਉਹਨਾਂ ਨੂੰ ਦੱਸਿਆ ਨਹੀਂ ਵੀ ਤੁਸੀਂ ਤਾਂ ਕਿਹਾ ਸੀਗਾ ਵੀ ਇੱਥੇ ਜੇ ਬਣਾਓਗੇ, ਕੁਝ ਕਰੋਗੇ, ਤੁਹਾਡੇ ਪ੍ਰੋਜੈਕਟ ਆ, ਫਿਰ ਉਹ ਖਰੀਦ ਲੈਣਗੇ, ਉਹ ਕਮਿਟਮੈਂਟ ਕਿੱਧਰ ਗਈ ਫਿਰ?
ਉਹ ਕਹਿੰਦੇ ਖਰੀਦਣ ਦੀ ਗੱਲ ਇਹ ਆ, ਜਦੋਂ ਸਾਨੂੰ ਬ੍ਰਿਜ ਬਣਾਉਣ ਲਈ ਜਗ੍ਹਾ ਚਾਹੀਦੀ ਹੋਈ ਸੀ ਉਦੋਂ ਖਰੀਦਾਂਗੇ, ਤੁਹਾਨੂੰ ਨਾ ਡਿਵੈਲਪ ਕਰਨ ਲਈ ਰੋਕ ਕੇ ਰੱਖਾਂਗੇ, ਅਸੀਂ ਨਹੀਂ ਪਰਮਿਸ਼ਨ ਦੇਣੀ। ਕੋਸ਼ਿਸ਼ ਕਰ ਰਹੇ ਆ। ਫਿਰ ਉਹਨਾਂ ਨੇ ਕੁਝ ਅਪਰੇਜ਼ਲਾਂ ਭੇਜੀਆਂ, ਕੋਈ ਬੜੀਆਂ ਲੋ ਵੈਲਿਊ ਦੀਆਂ, ਵੀ ਇੰਨੇ 'ਚ ਵੇਚਣੀ ਆ, ਪਰ ਉਹ ਵੀ ਤੂੰ ਕਹਿੰਦੇ ਆਫਰ ਕਰ ਸਾਨੂੰ ਵੀ ਤੁਸੀਂ ਖਰੀਦ ਲਓ। ਮੈਂ ਕਿਹਾ ਜ਼ਮੀਨ ਦੀ ਲੋੜ ਤੁਹਾਨੂੰ ਆ, ਤੁਸੀਂ ਹਾਈਵੇ ਵਾਈਡ ਕਰਨਾ, ਐਕਸਪ੍ਰੋਪਰੀਏਟ ਕਰ ਸਕਦੇ ਆ ਉਹ ਪ੍ਰਾਪਰਟੀ ਨੂੰ। ਉਹ ਕਹਿੰਦੇ ਅਸੀਂ ਐਕਸਪ੍ਰੋਪਰੀਏਟ ਨਹੀਂ ਕਰਨੀ ਜਦੋਂ ਸਾਡੇ ਕੋਲ ਪ੍ਰੋਜੈਕਟ ਹੈ ਨਹੀਂ। ਫਿਰ ਮੈਂ ਕਿਹਾ ਰੋਕਿਆ ਕਿਉਂ ਆ? ਰੋਕਿਆ ਇਹ ਹੈ ਜੀ, ਅਸੀਂ ਕਹਿੰਦੇ ਸਾਡੀ ਫੰਕਸ਼ਨਲ ਸਟੱਡੀ ਆ, ਸਾਡੇ ਕੋਲ ਬ੍ਰਿਜ ਜਿਹੜਾ ਬਣਨਾ ਸਾਨੂੰ ਪਤਾ ਅਸੀਂ ਬਣਾਉਣਾ ਇੱਥੇ, ਪਰ ਹਾਲੇ ਨਹੀਂ ਬਣਾਉਣਾ, ਜਦੋਂ ਬਣਾਉਣਾ ਹੋਊਗਾ ਲਵਾਂਗੇ। ਮੈਂ ਕਿਹਾ ਕਿੰਨੇ ਚਿਰ 'ਚ ਬਣਾਵੋਗੇ? ਕਹਿੰਦੇ 25 ਤੋਂ 30 ਸਾਲ ਵੀ ਲੱਗ ਸਕਦੇ, ਵੱਧ ਵੀ ਲੱਗ ਸਕਦੇ ਆ, ਕੋਈ ਟਾਈਮ ਨਹੀਂ। ਸੋ ਮੈਂ ਉਦੋਂ 58 ਦਾ ਸੀ, ਹੁਣ ਮੈਂ 72 ਹੋ ਗਿਆ, ਤੇ ਇਹ ਮੈਨੂੰ ਲੱਗਦਾ ਵੀ ਮੇਰੀ ਡੈਥ ਤੋਂ ਬਾਅਦ ਹੀ ਜੋ ਹੋਊਗਾ ਇਸ ਜਗ੍ਹਾ ਦਾ ਹੋਊਗਾ, ਕਿਉਂਕਿ ਉਹਨਾਂ ਦੀ ਕੋਈ ਹਾਲੇ ਪਲਾਨ ਨਹੀਂ ਇੱਥੇ ਬਣਾਉਣ ਦੀ ਔਰ ਨਾ ਆਫਰ ਦੇਣ ਦੀ। ਜੇ ਮੈਂ ਵੇਚਣੀ ਵੀ ਆ, ਉਹ ਕਹਿੰਦੇ ਵੀ ਤੂੰ ਆਫਰ ਦੇ ਸਾਨੂੰ, ਕਿੰਨੇ ਦੀ ਵੇਚਣੀ ਹੈ, ਉਹ ਵੀ ਘੱਟ ਕੀਮਤ ਦੀ।
ਉਹ ਵੀ ਘੱਟ ਕੀਮਤ ਦੀ ਆਫਰ ਦਿਓ।
ਮੈਂ ਕਿਹਾ ਵੀ ਇਹਦੀ ਹੁਣ ਫੋਰ ਐਗਜ਼ਾਮਪਲ ਆਪਾਂ ਦੇਖ ਰਹੇ ਹਾਂ ਇੱਧਰ, ਇਹ ਸਾਰੀਆਂ ਆਰਵੀ ਪਾਰਕਸ ਬਣੀਆਂ ਆ, ਸਿਮਿਲਰ ਪਾਰਕਸ ਜਿਹੜੀ ਆ ਘੱਟੋ ਘੱਟ ਇਹ ਇੱਕ ਇੱਕ ਲੋਟ ਸ਼ਹਿਰ ਦੇ ਵਿੱਚ ਤਾਂ ਇੱਦਾਂ ਦੀ ਲੋਟ 3.5 3 ਲੱਖ ਦੀ ਵਿਕਦੀ ਆ, ਤੇ ਚਲੋ ਇਹ ਦੋ ਦੀ ਵਿਕ ਜਾਏ ਤੇ ਤਾਂ ਵੀ ਇਹ 100 ਸਾਈਟ ਆ, 20 ਮਿਲੀਅਨ ਤੇ ਇੱਥੇ ਪਿਆ। ਉਹ ਮੈਨੂੰ 5 ਤੋਂ ਸ਼ੁਰੂ ਕੀਤਾ, ਹੁਣ ਸ਼ਾਇਦ ਅਸੀਂ ਅਪਰੇਜ਼ਲ ਵੈਲਿਊ ਕਰ ਰਹੇ ਹਾਂ ਕੋਈ ਨਾ ਕੋਈ, ਪਰ ਵੈਰੀ ਅਨਫੇਅਰ ਟਰੀਟਮੈਂਟ ਜਿੰਨਾ ਵੀ ਉਹ ਕਰ ਰਹੇ ਆ, ਬਾਇਸਡ ਆ ਕੋਈ। ਅੱਛਾ, ਫਿਰ ਮੈਨੂੰ ਇਹ ਕਹਿੰਦੇ ਆ ਵੀ ਅਸੀਂ ਖਰੀਦਾਂਗੇ ਤਾਂ ਸਾਡੇ ਤੇ ਕੋਈ ਵੀ ਤੂੰ ਕੇਸ ਨਹੀਂ ਕਰੇਗਾ, ਜਿਹੜਾ ਕੀਤਾ ਵਿਡਰਾ ਕਰ, ਆਫਰ ਵੀ ਤੂੰ ਦੇ, ਕੇਸ ਵਿਡਰਾ ਕਰ, ਫਿਰ ਜਾ ਕੇ ਅਸੀਂ ਸ਼ਾਇਦ ਤੇਰੇ ਤੋਂ ਲੈ ਲਈਏ। ਜਾਂ ਮਿਨਿਸਟਰ ਹੈਗੇ ਆ, ਉਹ ਤਾਂ ਇਹ ਕਹਿੰਦੇ ਵੀ ਤੂੰ ਤਾਂ ਬਹੁਤ ਗਲਤ ਕੰਮ ਕੀਤਾ, ਸਾਨੂੰ ਕੋਰਟ 'ਚ ਲੈ ਗਿਆ, ਹੁਣ ਤੂੰ ਕੋਰਟ ਤੁਰਿਆ ਫਿਰ 20 ਸਾਲ 15 ਸਾਲ ਤੇ ਰਾਈ ਦੇ ਆਪੇ ਹੀ ਕੰਮ ਖਤਮ ਹੋ ਜਾਊ, ਕਿਉਂਕਿ ਉਹਨਾਂ ਦੇ ਖਰੀਦਣ ਦੇ ਤਰੀਕੇ ਹੋਰ ਆ। ਉਹ ਇਹ ਆ ਟੈਕਸ ਵਧਾ ਦਿਓ, ਰਿਪੇਅਰ ਮੇਨਟੇਨੈਂਸ ਦੀ ਡਿਮਾਂਡ ਜ਼ਿਆਦਾ ਵਧਾ ਦਿਓ। ਜੇ ਉਹ ਚੀਜ਼ਾਂ ਨਹੀਂ ਤੂੰ ਕਰੇਂਗਾ, ਅਸੀਂ ਆਪੇ ਲੈ ਜਾਵਾਂਗੇ, ਉਹਦੇ ਲੈ ਜਾਵਾਂਗੇ, ਪ੍ਰਾਪਰਟੀ ਟੈਕਸ ਹੀ ਵਾਪਸ ਲੈ ਜਾਵਾਂਗੇ। ਜਿਹੜੀ ਚੀਜ਼ ਦਾ ਟੈਕਸ 5000 ਸੀ, ਹੁਣ ਉਹ 39,000 ਆ। 39 ਜੇ ਮੈਂ ਨਹੀਂ ਦੇ ਸਕਦਾ, ਉਹ ਆਪੇ ਟੈਕਸਸ ਦੇ ਵਿੱਚ ਲੈ ਜਾਣਗੇ ਪ੍ਰਾਪਰਟੀ।
So very tactful, dirty tricks ਖੇਲ ਰਹੀ ਆ ਗੌਰਮੈਂਟ ਇਹਨਾਂ ਨੂੰ ਅਨਫੇਅਰਨੈਸ। ਇਹ 4 ਬਿਲੀਅਨ ਡਾਲਰ ਪਾਈਪਲਾਈਨ ਲਈ ਦੇ ਸਕਦੇ ਜਿਹੜੀ ਚੱਲੀ ਵੀ ਨਹੀਂ, ਪਰ ਜਿਹੜੀ ਰੋਡ ਬਣਾਉਣੀ ਆ ਉਹ ਸਾਡੇ ਵਰਗੇ ਬੰਦਿਆਂ ਦੀ ਕਮਾਈ ਦੇ ਵਿੱਚੋਂ ਰੱਖਣੀ ਚਾਹੁੰਦੇ ਆ ਵੀ ਤੁਸੀਂ ਮਰ ਜਾਓ ਕਿਸੇ ਨਾ ਕਿਸੇ ਪਾਸੇ, ਤੁਹਾਡੀ ਪ੍ਰਾਪਰਟੀ ਰੱਖ ਲਈਏ। ਬਸ ਜੀ, ਵਕੀਲ ਆ, ਉਹ ਕਹਿੰਦੇ ਕੇਸ ਕਰਦੇ, ਗਾਹਾਂ ਦੇਖਦੇ ਆ ਕੀ ਕਰਦੇ ਆ। ਪਰ ਮਿਊਨਿਸਪੈਲਿਟੀ ਜਿਹੜੀ ਆ, ਇਹਨਾਂ ਲਈ ਬੜੀਆਂ ਜਿਹੜੀਆਂ ਹੈਗੀਆਂ ਰਾਹਤ ਹੈਗੀ ਆ। ਇਹਨਾਂ ਨੂੰ ਤੁਸੀਂ ਸੂ ਨਹੀਂ ਕਰ ਸਕਦੇ ਕਿਉਂਕਿ ਇਹ ਪਬਲਿਕ ਨੂੰ ਸਰਵ ਕਰ ਰਹੀਆਂ, ਤੇ ਜੇ ਉਹ ਕੋਈ ਗਲਤੀ ਵੀ ਕਰਦੀਆਂ, it's very hard to prove ਵੀ ਤੇਰੇ ਨਾਲ ਕੋਈ ਧੱਕਾ ਹੋ ਰਿਹਾ, ਕਿਉਂਕਿ ਧੱਕਾ ਜੇ ਕਰਦੇ ਵੀ ਆ ਅਸੀਂ for betterment of the city, so for that they cannot be taken to court. ਇਹੋ ਜਿਹੀਆਂ
ਤਾਂ ਫਿਰ ਤੁਹਾਡੇ ਹਿਸਾਬ ਨਾਲ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਜੇ ਉਹ ਕਹਿ ਰਹੇ 20-25 ਸਾਲ ਲੱਗ ਜਾਣੇ ਆ, ਤਾਂ ਤੁਸੀਂ ਇਹਦਾ ਸੋਲੂਸ਼ਨ ਕੀ ਦੇਖਦੇ ਹੋ ਆਪਣੀ ਨਜ਼ਰਾਂ ਦੇ ਵਿੱਚ? ਹੁਣ ਤੁਹਾਡਾ ਕੀ ਮਨ ਬਣ ਰਿਹਾ?
ਸੋਲੂਸ਼ਨ, ਇਹ ਬੜਾ ਅਨਫੋਰਚੂਨੇਟ ਤਰੀਕਾ ਜਿਹੜਾ ਗਵਰਨਮੈਂਟ ਨੇ ਅਡਾਪਟ ਕੀਤਾ, ਔਰ government should be treating fairly to the people. It should be some body ਜਿਹੜੇ ਬੰਦੇ ਦੇਖਦੇ ਵੀ ਤੇਰੇ ਨਾਲ ਅਨਫੇਅਰਨੈਸ ਹੋ ਰਹੀ ਆ, ਕੋਈ ਬੰਦਾ ਆਵੇ। ਜਿਹੜੇ ਇਲੈਕਟਿਡ ਬਾਡੀ ਆ, ਉਹ ਕਹਿੰਦੇ ਅਸੀਂ ਤਾਂ ਜੀ ਕੋਰਟ ਦਾ ਕੇਸ ਆ, ਅਸੀਂ ਤਾਂ ਪਰੇ ਬੈਠੇ ਆ, ਤੂੰ ਅਸੀਂ ਜ਼ਮੀਨ ਨਹੀਂ ਲੈਂਦੇ, ਤੂੰ ਕੋਰਟ 'ਚ ਲੈ ਗਿਆ ਤਾਂ ਅਸੀਂ ਕੁਝ ਨਹੀਂ ਕਰਨਾ। ਔਰ ਇਨਫੈਕਟ ਮੇਰੇ ਨਾਲ ਇਸ ਹਿਸਾਬ ਨਾਲ ਬਿਹੇਵ ਕਰਦੇ ਆ, ਉਹ ਕਹਿੰਦੇ ਵੀ ਜਿਹੜੇ ਬੰਦੇ ਕੋਰਟ 'ਚ ਲਿਜਾ ਸਕਦੇ ਆ, ਅਸੀਂ ਜਿੰਨਾ ਚਿਰ ਕੋਰਟ ਦੀ ਐਪਲੀਕੇਸ਼ਨ ਵਿਡਰਾ ਨਹੀਂ ਕਰਦੇ, ਅਸੀਂ ਤਾਂ ਕੁਝ ਵੀ ਨਹੀਂ ਕਰਨਾ। ਇਨਫੈਕਟ ਇੱਕ ਵਾਰੀ ਮੈਂ ਵਿਡਰਾ ਵੀ ਕੀਤਾ, ਬਾਅਦ ਦੇ ਵਿੱਚ ਕੇਸ ਵਿਡਰਾ ਕਰ ਲਿਆ ਤੇ ਮੈਂ ਉਹਦੇ 'ਚ ਬੜਾ ਤਕੜਾ ਲਾਸ ਲਿਆ। ਕਹਿੰਦੇ ਜੇ ਤੂੰ ਹੁਣ 2 ਸਾਲ ਇਹਨੂੰ ਫੋਲੋ ਨਹੀਂ ਕੀਤਾ ਆਪਣੇ ਕੇਸ ਨੂੰ, ਤਾਂ ਆਟੋਮੈਟਿਕਲੀ ਕੋਈ ਕੇਸ ਵਿਡਰਾ ਹੋ ਜਾਂਦਾ। ਉਹ ਫਿਰ ਵਿਡਰਾ ਹੋ ਗਿਆ। ਸੋ
ਇੱਥੇ ਤੁਸੀਂ ਦੱਸ ਰਹੇ ਸੀ ਵੀ ਚੋਰੀਆਂ ਚਾਰੀਆਂ ਵੀ ਹੋ ਜਾਂਦੀਆਂ, ਬੰਦਾ ਬਿਠਾਉਣਾ ਪਿਆ।
ਹਾਂਜੀ, ਬਿਲਕੁਲ। ਚੋਰੀਆਂ ਛੱਡ ਕੇ ਅਸੀਂ ਇੱਥੇ ਇੱਕ ਸਿਕਿਉਰਿਟੀ ਲਈ ਬੰਦਾ ਰੱਖਿਆ ਸੀ, ਉਹਨੂੰ ਮੈਂ ਆਪਣਾ ਆਰਵੀ ਲਿਆ ਕੇ ਦਿੱਤਾ ਵੀ ਇੱਥੇ ਬੈਠਾ ਰਹਿ। ਉਹ ਕਿਤੇ 2 ਦਿਨ ਬਾਹਰ ਚਲਾ ਗਿਆ, ਉਹਦਾ ਟ੍ਰੇਲਰ ਵੀ ਲੈ ਗਿਆ ਚੋਰੀ ਕਰਕੇ। ਸਮਾਨ ਕੋਈ ਛੱਡਿਆ ਹੀ ਨਹੀਂ ਇਹਨਾਂ ਨੇ। ਬਿਲਡਿੰਗਾਂ ਅੱਗ ਲਾਤੀ, ਸਾਰੀ ਇਲੈਕਟ੍ਰੀਕਲ ਦਾ ਸਮਾਨ ਚੋਰੀ ਹੋ ਗਿਆ, ਉਹਦੀ ਕੋਈ ਸਿਕਿਉਰਿਟੀ ਨਹੀਂ।
ਤੁਸੀਂ ਆਪਣੀ ਕਮਿਊਨਿਟੀ ਦੇ ਪੋਲੀਟੀਸ਼ੀਅਨਾਂ ਨਾਲ ਰਾਬਤਾ ਨਹੀਂ ਕਾਇਮ ਕੀਤਾ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਜਾਂ ਕਿਹਾ ਹੋਵੇ ਵੀ ਆਹ ਮੇਰੀ ਸਿਚੁਏਸ਼ਨ ਹੈ, ਇਹ ਮੇਰੀ ਮਦਦ ਕਰੋ? ਕੀ ਕਿਹਾ ਉਹਨਾਂ ਨੇ?
ਹਾਂਜੀ, ਬਿਲਕੁਲ। ਦੋ ਕੁ ਬੰਦੇ ਹੈ, ਮੈਂ ਉਹਨਾਂ ਦੇ ਹੁਣ ਨਿਊਜ਼ ਦੇ ਨਾਂ ਤੇ ਨਹੀਂ ਲੈਣੇ ਚਾਹੁੰਦਾ, ਪਰ ਉਹਨਾਂ ਨੂੰ ਆਪੇ ਪਤਾ ਲੱਗ ਜਾਣਾ। ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਇਹ ਗਲਤ ਕੰਮ ਹੋ ਰਿਹਾ ਸਰਾਸਰ ਧੱਕਾ। ਜਿਹੜੀ ਪ੍ਰਾਪਰਟੀ ਉਹਨਾਂ ਨੇ ਖਰੀਦਣੀ ਹੈ ਮੇਰੇ ਤੋਂ, ਫਿਰ ਮਾਰਕੀਟ ਵੈਲਿਊ ਤੇ ਖਰੀਦਣ। ਕਾਫੀ ਪੋਲੀਟੀਸ਼ੀਅਨਾਂ ਨੂੰ ਪਤਾ ਇਸ ਚੀਜ਼ ਦਾ, ਕਾਫੀ ਗੱਲਾਂ ਉਹਨਾਂ ਨੇ ਸੁਣੀਆਂ, ਪਰ ਕੋਈ ਵੀ ਬੰਦਾ ਇਸ ਗੱਲ ਨੂੰ ਕਹਿਣ ਲਈ ਤਿਆਰ ਨਹੀਂ ਵੀ this is wrong. ਕਿਸੇ ਦੀ ਰਿਟਾਇਰਮੈਂਟ, ਕਿਸੇ ਦੀ ਲਾਈਫ ਨੂੰ ਤੁਸੀਂ ਰੂਨ ਕਰ ਰਹੇ ਆ। ਕੋਰਟ 'ਚ ਜਾਣ ਲਈ ਮੈਨੂੰ ਮਜਬੂਰ ਕੀਤਾ ਗਿਆ ਔਰ ਇਸ ਚੀਜ਼ ਦੀ ਮੈਨੂੰ ਪਨਿਸ਼ਮੈਂਟ ਮਿਲ ਰਹੀ ਹੈ, ਤੂੰ ਕੋਰਟ 'ਚ ਗਿਆ, ਹੁਣ ਤੂੰ ਬੈਠਾ ਰਹਿ ਇੱਦਾਂ। ਸੋ I think Politicians, they should wake up, stand for the justice, stand for the people. Specially ਸਾਡੇ ਕਮਿਊਨਿਟੀ ਦੇ ਬੰਦੇ ਜੇ ਸਾਡੇ ਲਈ ਨਹੀਂ ਖੜਨਗੇ, ਇਹਨਾਂ ਦੀ ਕੋਈ ਲੋੜ ਨਹੀਂ ਸਾਨੂੰ, ਜੋ ਮਰਜ਼ੀ ਇਹ ਤੁਰੇ ਫਿਰਨ। ਕਿਉਂਕਿ ਜੇ ਤੁਸੀਂ ਕਿਸੇ ਦੇ ਕੰਮ ਨਹੀਂ ਆ ਸਕਦੇ, ਜੇ ਜਸਟਿਸ ਨਹੀਂ ਕਰ ਸਕਦੇ, ਫਿਰ ਕਾਹਦੇ ਲਈ ਇਲੈਕਟ ਕੀਤੇ ਆ ਤੁਹਾਨੂੰ?
ਤਾਂ ਇਹ ਸਨ ਜਰਨੈਲ ਸਹੋਤਾ ਜੀ, ਜਿਨ੍ਹਾਂ ਨੇ ਦੱਸਿਆ ਵੀ ਕਿਸ ਦੁੱਖ ਰਾਹੀਂ ਉਹ ਲੰਘ ਰਹੇ ਨੇ ਤੇ ਕੀ ਕੁਛ ਉਹਨਾਂ ਨੂੰ ਝੇਲਣਾ ਪਿਆ ਇੰਨੇ ਸਾਲਾਂ ਦੇ ਵਿੱਚ। Red FM news Canada ਦੇ ਲਈ ਮੈਂ Shub Karman Singh Dhaliwal.